ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਪਠਾਣੀ ਪੌਂਚੇ ਵਾਲੀ ਸਲਵਾਰ ਦੀ ਕਟਿੰਗ ਔਰ ਸਟਿਚਿੰਗ ਦੋਨੋਂ ਦੱਸਾਂਗੇ ਆਸਾਨੀ ਨਾਲ। ਮੈਂ ਕੱਪੜੇ ਨੂੰ ਫੋਲਡ ਕਰਕੇ ਰੱਖ ਲਿਆ। ਦੇਖੋ, ਬੰਦ ਵਾਲੀ ਜਿਹੜੀ ਸਾਈਡ ਆ ਉਹ ਮੈਂ ਆਪਣੀ ਤਰਫ ਰੱਖੀ ਆ ਤਾਂ ਕਿ ਤੁਹਾਨੂੰ ਜਦੋਂ ਮੈਂ ਨਿਸ਼ਾਨੀਆਂ ਲਗਾਉਂਗੀ ਤੁਹਾਨੂੰ ਸਮਝ ਆ ਸਕੇ ਚੰਗੀ ਤਰ੍ਹਾਂ।
ਇਹਦੇ ਲਈ ਆਪਾਂ ਨੂੰ ਦੋ ਮੀਟਰ ਕੱਪੜਾ ਚਾਹੀਦਾ।
ਤੇ ਤੁਸੀਂ ਕੀ ਕਰਨਾ, ਇਦਾਂ ਕੱਪੜੇ ਨੂੰ ਨਾ ਫੋਰ ਫੋਲਡ ਕਰਕੇ ਰੱਖ ਲੈਣਾ। ਇਹ ਕੱਪੜੇ ਦਾ ਪਨਾ ਜਿਹੜਾ ਹੈਗਾ ਉਹ ਬਿਆਲੀ ਇੰਚ ਆ, ਠੀਕ ਹੈ। ਤੇ ਮਤਲਬ ਜਿਨ੍ਹਾਂ ਦੀ ਪੱਚੀ ਇੰਚ ਤੱਕ ਬੈਲਟ ਹੁੰਦੀ ਆ ਉਹਨਾਂ ਦੀ ਆਸਾਨੀ ਨਾਲ ਇਹ ਸਲਵਾਰ ਜਿਹੜੀ ਹੁੰਦੀ ਆ ਉਹ ਰੈਡੀ ਹੋ ਜਾਂਦੀ ਆ ਫੋਲਡ ਕਰਕੇ। ਹੁਣ ਮੇਰੀ ਸਲਵਾਰ ਦੀ ਲੈਂਥ ਹੈਗੀ ਸੀ ਜੀ ਛੱਤੀ ਇੰਚ ਰੈਡੀ ਹੈ ਮੇਰੀ ਸਲਵਾਰ ਦੀ ਲੈਂਥ, ਤੇ ਮੈਂ ਬੱਤੀ ਇੰਚ ਨੀਚੇ ਕਟਿੰਗ ਕਰੂੰਗੀ ਔਰ ਚਾਰ ਇੰਚ ਦੀ ਉੱਪਰ ਬੈਲਟ ਲਗਾਉਂਗੀ। ਇਹਦੇ ਵਿੱਚ ਮੈਂ ਸਲਾਈਆਂ ਦਾ ਕੁਛ ਨਹੀਂ ਲਾਉਂਗੀ ਐਕਸਟਰਾ, ਕਿਉਂਕਿ ਮੇਰਾ ਜਿਹੜਾ ਪੌਂਚਾ ਹੈਗਾ ਉਹ ਐਕਸਟਰਾ ਹੀ ਰੈਡੀ ਹੋਊਗਾ ਨੀਚੇ ਇੱਕ ਜਾਂ ਸਵਾ ਇੰਚ ਦਾ, ਮਤਲਬ ਕਿ ਉਹਨੂੰ ਮੈਂ ਸਲਾਈਆਂ ਦਾ ਮੰਨ ਲੂੰਗੀ ਆਪਣਾ ਇੱਕ ਇੰਚ ਜਿਹੜਾ ਪੌਂਚਾ ਤਿਆਰ ਕਰੂੰਗੀ ਨੀਚੋਂ। ਤੇ ਇਧਰੋਂ ਆਪਾਂ ਸਿੱਧਾ ਕਰ ਲਵਾਂਗੇ ਇਹਨੂੰ ਬੱਤੀ ਇੰਚ ਤੇ, ਠੀਕ ਹੈ। ਦੂਸਰੀ ਸਲਵਾਰ ਦੇ ਵਿੱਚ ਤੁਸੀਂ ਸਲਾਈਆਂ ਦਾ ਐਕਸਟਰਾ ਲੈਣਾ ਹੁੰਦਾ ਇੱਕ ਇੰਚ। ਤੇ ਇਧਰੋਂ ਆਪਾਂ ਆਸਣ ਰੱਖ ਲਵਾਂਗੇ ਬਾਰਾਂ ਇੰਚ। ਬਾਰਾਂ ਇੰਚ ਜਿਹੜਾ ਆਸਣ ਹੁੰਦਾ ਉਹ ਹਰੇਕ ਸਲਵਾਰ ਦੇ ਵਿੱਚ ਬਹੁਤ ਹੁੰਦਾ, ਠੀਕ ਹੈ। ਜੇ ਕੋਈ ਛੋਟੇ ਨਾਪ ਦੀ ਸਲਵਾਰ ਹੈ ਤਾਂ ਤੁਸੀਂ ਗਿਆਰਾਂ ਰੱਖ ਲਓ, ਤੁਹਾਡਾ ਸਾਢੇ ਕੁ ਦਸ ਰਹਿ ਜਾਊਗਾ ਸਲਾਈਆਂ ਭਰ ਕੇ, ਠੀਕ ਹੈ। ਤੇ ਹੁਣ ਜਿਹੜਾ ਇਹ ਵਾਲਾ ਨਿਸ਼ਾਨ ਆ ਨੀਚੋਂ ਦੇਖੋ ਆਪਾਂ ਪੌਂਚੇ ਦਾ ਰੱਖ ਲਵਾਂਗੇ, ਇਹਨੂੰ ਆਪਾਂ ਮਿਲਾਵਾਂਗੇ ਉੱਪਰ ਵਾਲੇ ਨਿਸ਼ਾਨ ਨਾਲ। ਹੁਣ ਦੇਖੋ ਇਹ ਦੋ ਇੰਚ ਇੱਥੇ ਸਲਾਈਆਂ ਦਾ ਰੱਖਾਂਗੇ, ਬਾਕੀ ਅੱਗੇ ਆਪਣਾ ਜਿੰਨਾ ਵੀ ਪੌਂਚਾ ਹੈਗਾ ਉਹ ਰੱਖ ਲਵਾਂਗੇ। ਮੇਰਾ ਸੱਤ ਇੰਚ ਜਿਹੜਾ ਹੈਗਾ ਉਹ ਪੌਂਚਾ ਰੈਡੀ ਰਹੂਗਾ ਤੇ ਦੋ ਇੰਚ ਮੈਂ ਸਲਾਈਆਂ ਦਾ ਲੈ ਲੂੰਗੀ, ਠੀਕ ਹੈ ਜੀ। ਹੁਣ ਇਹਦੇ ਵਿੱਚ ਨਾ ਆਪਾਂ ਇੱਥੋਂ ਨਹੀਂ ਮਿਲਾਉਣਾ ਹੁੰਦਾ ਹੈਗਾ ਦੂਸਰੀ ਸਲਵਾਰ ਵਾਂਗੂ। ਆਪਾਂ ਕੀ ਕਰਨਾ, ਪੌਂਚੇ ਦਾ ਰੱਖ ਕੇ, ਸਲਾਈਆਂ ਦਾ ਰੱਖ ਕੇ ਔਰ ਐਕਸਟਰਾ ਲੈਣਾ ਹੁੰਦਾ ਇਹਦੇ ਵਿੱਚ ਚਾਰ ਪੰਜ ਇੰਚ ਕੱਪੜਾ, ਤਾਂ ਕਿ ਆਪਣੇ ਬਲ ਰੈਡੀ ਹੋ ਸਕਣ ਉਸ ਕੱਪੜੇ ਨਾਲ, ਠੀਕ ਹੈ। ਤੁਸੀਂ ਇਹਦੇ ਵਿੱਚ ਚਾਰ ਜਾਂ ਪੰਜ ਇੰਚ ਜਿਹੜਾ ਕੱਪੜਾ ਉਹ ਐਕਸਟਰਾ ਲੈ ਲਓ। ਮੈਂ ਤੁਹਾਨੂੰ ਸਮਝਾ ਸਕਾਂ ਇਸੇ ਲਈ ਮੈਂ ਨਿਸ਼ਾਨੀਆਂ ਅਲੱਗ-ਅਲੱਗ ਹੀ ਲਗਾਤੀਆਂ, ਠੀਕ ਹੈ। ਮਤਲਬ ਸੱਤ ਇੰਚ ਪੌਂਚਾ ਲੈ ਲਿਆ, ਦੋ ਇੰਚ ਸਲਾਈਆਂ ਦਾ ਲੈ ਲਿਆ ਔਰ ਚਾਰ ਇੰਚ ਬਲਾਂ ਵਾਸਤੇ ਲੈ ਲਿਆ, ਠੀਕ ਹੈ। ਹੁਣ ਜਿਹੜਾ ਲਾਸਟ ਵਾਲਾ ਨਿਸ਼ਾਨ ਸੀਗਾ ਜਿੱਥੋਂ ਆਪਾਂ ਚਾਰ ਪੰਜ ਇੰਚ ਵਧਾ ਕੇ ਰੱਖਿਆ ਸੀ ਨਾ ਬਲਾਂ ਵਾਸਤੇ, ਉੱਥੋਂ ਆਪਾਂ ਇਹਦਾ ਫੱਟੀ ਟੇਢੀ ਕਰਨੀ ਆ ਤੇ ਆਪਾਂ ਇਹਦੀ ਇਦਾਂ ਨਿਸ਼ਾਨੀ ਲਗਾ ਲੈਣੀ ਆ, ਠੀਕ ਆ। ਹੁਣ ਇੱਥੋਂ ਇਹਦੀ ਕਟਿੰਗ ਹੋਊਗੀ ਆ, ਆਪਣਾ ਜਿਹੜਾ ਵੱਧ ਰਹਿ ਗਿਆ ਉਹ ਆਪਣੇ ਬਲ ਪੈ ਜਾਣਗੇ ਸਲਵਾਰ ਦੇ ਵਿੱਚ ਪੌਂਚੇ ਵਿੱਚ।
ਤੇ ਹੁਣ ਆਪਾਂ ਕੀ ਕਰਨਾ, ਦੇਖੋ ਜਿੱਧਰੋਂ ਆਪਾਂ ਲੰਬਾਈ ਰੱਖੀ ਆ ਨਾ ਉਧਰੋਂ ਆਪਾਂ ਪੌਂਚੇ ਵਾਲੀ ਸਾਈਡ ਤੋਂ ਆਪਾਂ ਅੱਧਾ ਕੁ ਇੰਚ ਘੱਟ ਕਰ ਦੇਣੀ ਆ ਸਲਵਾਰ। ਇਹਦੇ ਨਾਲ ਕੀ ਹੁੰਦਾ, ਸਾਡੀ ਸਲਵਾਰ ਜਿਹੜੀ ਹੈਗੀ ਉਹ ਪੌਂਚੇ ਤੇ ਨਹੀਂ ਗਿਰਦੀ ਹੈਗੀ। ਹੁਣ ਕਈ ਭੈਣਾਂ ਦਾ ਸਵਾਲ ਹੁੰਦਾ ਕਿ ਉੱਚੀ ਨਹੀਂ ਹੋਊਗੀ ਸਲਵਾਰ। ਦੇਖੋ ਸਲਵਾਰ ਤਾਂ ਆਪਣੀ ਪੌਂਚੇ ਤੇ ਗਿਰਦੀ ਹੁੰਦੀ ਆ ਨਾ ਨੀਚੇ ਵਾਲੇ ਪਾਸੇ, ਸਗੋਂ ਸੈੱਟ ਹੋ ਜੂਗੀ ਅੱਧਾ ਅੱਧੇ ਪੌਣੇ ਇੰਚ ਦੀ ਕਾਟ ਪਾਉਣ ਨਾਲ, ਉੱਚੀ ਨਹੀਂ ਹੁੰਦੀ ਹੈਗੀ ਆਪਣੀ ਸਲਵਾਰ, ਕਿਉਂਕਿ ਕੱਪੜਾ ਤਾਂ ਪਹਿਲਾਂ ਹੀ ਫੁੱਲ ਕੇ ਆਪਣਾ ਪੌਂਚੇ ਤੇ ਗਿਰਦਾ ਹੁੰਦਾ।
ਤੇ ਹੁਣ ਆਪਾਂ ਜਿਹੜਾ ਲਾਸਟ ਵਾਲਾ ਨਿਸ਼ਾਨ ਆ ਦੇਖੋ ਇਹ ਤੋਂ ਹੀ ਕਟਿੰਗ ਕਰਾਂਗੇ ਆਪਾਂ ਸਲਵਾਰ ਦੀ।
ਠੀਕ ਹੈ। ਤੇ ਹੁਣ ਆਪਾਂ ਬੈਲਟ ਦੀ ਕੱਟ ਲਵਾਂਗੇ। ਮੈਨੂੰ ਬਾਈ ਇੰਚ ਬੈਲਟ ਜਿਹੜੀ ਹੈਗੀ ਆ ਉਹ ਚਾਹੀਦੀ ਆ। ਮੈਂ ਚੌਵੀ ਇੰਚ ਜਿਹੜਾ ਕੱਪੜਾ ਹੈਗਾ ਉਹ ਉਤਾਰ ਲਿਆ, ਠੀਕ ਹੈ। ਇਹ ਸਾਢੇ ਛੇ ਸੱਤ ਇੰਚ ਕੱਪੜਾ ਹੈਗਾ। ਹੁਣ ਦੇਖੋ ਜਿਵੇਂ ਇਹ ਮੇਰਾ ਸਲਾਈਆਂ ਦਾ ਹੋ ਗਿਆ ਹਨਾ, ਤੇ ਇਹ ਚਾਰ ਇੰਚ ਮੇਰੀ ਬੈਲਟ ਹੋ ਗਈ ਤੇ ਉੱਪਰ ਨੇਫੇ ਦਾ ਹੋ ਜਾਊਗਾ। ਤੇ ਇਸ ਤਰ੍ਹਾਂ ਤੁਸੀਂ ਬੈਲਟ ਦਾ ਜਿਹੜਾ ਕੱਪੜਾ ਹੈਗਾ ਉਹ ਉਤਾਰ ਲੈਣਾ ਆਪਣੇ ਹਿਸਾਬ ਨਾਲ, ਠੀਕ ਹੈ ਜੀ।
ਤੇ ਹੁਣ ਆਪਾਂ ਤੁਹਾਨੂੰ ਇਹਦੀ ਸਿਲਾਈ ਕਰਨੀ ਦੱਸਾਂਗੇ, ਠੀਕ ਹੈ। ਨਾਲੇ ਆਪਾਂ ਪੌਂਚਿਆਂ ਦੇ ਉੱਪਰ ਡਿਜ਼ਾਈਨ ਵੀ ਬਣਾਵਾਂਗੇ, ਪਠਾਣੀ ਪੌਂਚਾ ਕਿਵੇਂ ਬਣਦਾ ਹੁੰਦਾ ਉਹ ਤੁਸੀਂ ਧਿਆਨ ਨਾਲ ਦੇਖਣਾ। ਤੇ ਹੁਣ ਆਪਾਂ ਇਹਦੀ ਸਿਲਾਈ ਕਰਾਂਗੇ।
ਹੁਣ ਦੇਖੋ ਮੈਂ ਆਸਣਾਂ ਦੀ ਸਿਲਾਈ ਲਗਾਉਂਗੀ। ਪਹਿਲਾਂ ਮੈਂ ਇੱਕ ਆਸਣ ਜਿਹੜਾ ਹੈਗਾ ਉਹ ਅਟੈਚ ਕਰ ਲਿਆ, ਠੀਕ ਹੈ ਜੀ, ਕਿਉਂਕਿ ਇਹ ਤਾਂ ਚਲੋ ਆਸਣ ਅਟੈਚ ਕਰਨੇ ਨੂੰ ਤਾਂ ਸਾਰਿਆਂ ਨੂੰ ਆਉਂਦੇ ਹੀ ਹੋਣੇ ਆ। ਤੇ ਆਪਾਂ ਇਸੇ ਤਰ੍ਹਾਂ ਹੀ ਦੂਸਰਾ ਜਿਹੜਾ ਆਸਣ ਹੈਗਾ ਉਹ ਰੈਡੀ ਕਰ ਲੈਣਾ। ਹੁਣ ਦੇਖੋ ਇਹ ਮੇਰੀ ਬੈਕ ਵਾਲੀ ਸਾਈਡ ਆ, ਹੁਣ ਮੈਂ ਇਹਦੇ ਨਾਲ ਵਲ ਨਹੀਂ ਪਾਉਂਗੀ। ਬੈਕ ਵਾਲੇ ਸਾਈਡ ਤੇ ਜਿਹੜੇ ਆਪਾਂ ਦੋ ਵਲ ਪਾ ਦਿੰਦੇ ਹੁੰਦੇ ਆ ਨਾ, ਆਪਾਂ ਉਹ ਵਲ ਨਹੀਂ ਪਾਵਾਂਗੇ ਇਹਦੇ ਵਿੱਚ, ਠੀਕ ਆ, ਕਿਉਂਕਿ ਨਾ ਫਿਰ ਕੱਪੜਾ ਜਿਹੜਾ ਹੁੰਦਾ ਪਿੱਛੇ ਜੇ ਨੂੰ ਚਲਾ ਜਾਂਦਾ ਹੁੰਦਾ। ਹੁਣ ਆਪਾਂ ਦੇਖੋ ਤੁਸੀਂ ਇੱਥੋਂ ਧਿਆਨ ਨਾਲ ਦੇਖਣਾ, ਜਿਹੜਾ ਬੈਕ ਵਾਲਾ ਆਸਣ ਹੈਗਾ ਨਾ ਉਹਨੂੰ ਆਪਾਂ ਏਦਾਂ ਫੋਲਡ ਕਰ ਲੈਣਾ, ਮਤਲਬ ਦੋਨੋਂ ਜਿਹੜੇ ਪੱਲੇ ਨੇ ਏਦਾਂ ਮਿਲਾ ਕੇ ਰੱਖ ਲੈਣੇ ਨੇ। ਹੁਣ ਮੇਰੀ ਬੈਲਟ ਹੈਗੀ ਆ ਜੀ ਬਾਈ ਇੰਚ ਦੀ, ਤੇ ਮੈਂ ਏਦਾਂ ਹਾਫ ਕਰਕੇ ਇਹਨੂੰ ਗਿਆਰਾਂ ਇੰਚ ਤੇ ਨਿਸ਼ਾਨ ਲਗਾ ਲੂੰਗੀ। ਜਿੰਨੀ ਵੀ ਤੁਹਾਡੀ ਬੈਲਟ ਹੋਵੇ ਤੁਸੀਂ ਏਦਾਂ ਆਸਣ ਜਿਹੜੇ ਜਿਹੜੇ ਕੱਪੜੇ ਨੂੰ ਉਹਨੂੰ ਫੋਲਡ ਕਰਕੇ ਰੱਖ ਲਿਆ ਕਰੋ ਬੈਕ ਵਾਲੇ ਨੂੰ, ਤੇ ਉਹ ਜਿੰਨੀ ਵੀ ਤੁਹਾਡੀ ਬੈਲਟ ਹੈਗੀ ਤੁਸੀਂ ਉਹਦਾ ਹਾਫ ਕਰਕੇ ਨਿਸ਼ਾਨ ਲਗਾ ਲਿਆ ਕਰੋ। ਹੁਣ ਮੇਰੀ ਬੈਲਟ ਹੈਗੀ ਸੀ ਬਾਈ ਇੰਚ, ਮੈਂ ਗਿਆਰਾਂ ਇੰਚ ਤੇ ਨਿਸ਼ਾਨ ਲਗਾ ਲਿਆ। ਤੇ ਇਹ ਤੇ ਆਪਾਂ ਕੱਟ ਜ਼ਰੂਰ ਲਗਾ ਲਓ, ਕਿਉਂਕਿ ਚੌਕ ਵਗੈਰਾ ਹੁੰਦਾ ਜਿਹੜਾ ਕਈ ਵਾਰੀ ਝੜ ਜਾਂਦਾ ਹੁੰਦਾ, ਫਿਰ ਪਤਾ ਨਹੀਂ ਲੱਗਦਾ ਹੁੰਦਾ। ਹੁਣ ਦੇਖੋ ਪਹਿਲਾਂ ਆਪਾਂ ਫੋਲਡ ਕਰਕੇ ਰੱਖਿਆ ਸੀ, ਜਦੋਂ ਆਪਾਂ ਇਹਨੂੰ ਖੋਲ ਲਿਆ ਨਾ, ਹੁਣ ਇਹ ਬੈਕ ਵਾਲੀ ਸਾਈਡ ਤੇ ਬਾਈ ਇੰਚ ਜਗ੍ਹਾ ਹੋ ਗਈ ਆਪਣੀ, ਦੋਨੋਂ ਵਾਲੇ ਪਾਸੇ ਗਿਆਰਾਂ ਗਿਆਰਾਂ ਇੰਚ, ਠੀਕ ਹੈ। ਹੁਣ ਆਪਾਂ ਮੂਰਲੇ ਵਾਲੇ ਪਾਸੇ ਵਲ ਕਿਵੇਂ ਰੈਡੀ ਕਰਨੇ ਆ, ਆਪਾਂ ਇੱਕ ਇੰਚ ਜਗ੍ਹਾ ਛੱਡ ਦੇਣੀ ਆ। ਹੁਣ ਦੇਖੋ ਮੇਰੀ ਜਿਹੜੀ ਬੈਲਟ ਹੈਗੀ ਆ, ਮੈਂ ਤੁਹਾਨੂੰ ਉਹਦੇ ਹਿਸਾਬ ਨਾਲ ਦੱਸਦੀ ਆ। ਮੇਰੀ ਬੈਲਟ ਹੈਗੀ ਆ ਜੀ ਬਾਈ ਇੰਚ, ਮੈਂ ਪਿੱਛੇ ਵੀ ਬਾਈ ਇੰਚ ਜਗ੍ਹਾ ਛੱਡਤੀ ਤੇ ਮੇਰੀ ਮੂਰਲਾ ਵਾਲਾ ਪਾਸਾ ਹੈਗਾ ਉਹਦੇ ਵਿੱਚ ਵੀ ਮੈਂ ਬਾਈ ਇੰਚ ਹੀ ਰੱਖੂੰਗੀ, ਠੀਕ ਹੈ। ਮਤਲਬ ਕਿ ਗਿਆਰਾਂ ਇੰਚ ਇੱਕ ਵਾਲੀ ਸਾਈਡ ਬਾਲ ਰੈਡੀ ਕਰੂੰਗੀ ਔਰ ਗਿਆਰਾਂ ਇੰਚ ਹੀ ਮੈਂ ਇੱਕ ਵਾਲੀ ਸਾਈਡ ਮੈਨੂੰ ਚਾਹੀਦੀ ਹੈ ਜਗ੍ਹਾ, ਠੀਕ ਹੈ। ਹੁਣ ਦੇਖੋ ਇਹ ਮੇਰਾ ਬੈਕ ਵਾਲਾ ਹੋ ਗਿਆ ਪਿੱਛੇ ਗਿਆਰਾਂ ਇੰਚ, ਠੀਕ ਹੈ ਜੀ। ਇੱਥੇ ਤੱਕ ਆਪਾਂ ਕੀ ਕਰਨਾ, ਸੱਤ ਇੰਚ ਜਗ੍ਹਾ ਖਾਲੀ ਛੱਡ ਦੇਣੀ ਆ ਬੈਕ ਵਾਲੇ ਕੱਟ ਤੋਂ, ਔਰ ਮੂਹਰੇ ਚਾਰ ਇੰਚ ਦੀ ਜਗ੍ਹਾ ਦੇ ਵਿੱਚ ਆਪਾਂ ਵਲ ਰੈਡੀ ਕਰ ਲੈਣੇ। ਸੱਤ ਤੇ ਚਾਰ ਗਿਆਰਾਂ ਹੋ ਗਿਆ, ਗਿਆਰਾਂ ਇੰਚ ਹੀ ਆਪਾਂ ਪਿੱਛੇ ਛੱਡੀ ਸੀ ਜਗ੍ਹਾ ਔਰ ਗਿਆਰਾਂ ਇੰਚ ਹੀ ਆਪਣੀ ਮੂਹਰੇ ਹੋ ਜੂਗੀ। ਜਿੰਨੀ ਵੀ ਤੁਹਾਡੀ ਬੈਲਟ ਹੋਵੇ ਨਾ, ਮੰਨ ਲਓ ਕਿਸੇ ਦੀ ਚੌਵੀ ਇੰਚ ਬੈਲਟ ਹੈਗੀ ਆ ਹਨਾ, ਤੁਸੀਂ ਕੀ ਕਰਨਾ ਬਾਰਾਂ ਬਾਰਾਂ ਇੰਚ ਜਗ੍ਹਾ ਪਿੱਛੇ ਛੱਡ ਦੇਣੀ ਆ ਔਰ ਬਾਰਾਂ ਇੰਚ ਦੇ ਵਿੱਚ ਹੀ ਤੁਸੀਂ ਮੂਹਰੇ ਵਲ ਰੈਡੀ ਕਰਨੇ ਨੇ। ਮਤਲਬ ਕਿ ਪੰਜ ਇੰਚ ਦੇ ਵਿੱਚ ਵਲ ਰੈਡੀ ਕਰ ਲਓ ਔਰ ਸੱਤ ਇੰਚ ਜਗ੍ਹਾ ਜਿਹੜੀ ਹੈਗੀ ਉਹ ਖਾਲੀ ਛੱਡ ਦਿਓ। ਖਾਲੀ ਛੱਡਣੀ ਜਗ੍ਹਾ ਬਹੁਤ ਜ਼ਰੂਰੀ ਆ ਤਾਂ ਕਿ ਆਪਣੀ ਸਲਵਾਰ ਜਿਹੜੀ ਹੈਗੀ ਉਹ ਪਿੱਛੇ ਨਾ ਘੁੰਮੇ। ਹੁਣ ਦੇਖੋ ਆਪਾਂ ਵਲ ਕਿੱਥੋਂ ਚੱਕਣਾ, ਜਿਹੜਾ ਆਪਣਾ ਮਸ਼ੀਨ ਦਾ ਨਿਸ਼ਾਨ ਹੁੰਦਾ ਨਾ, ਜਿੱਥੇ ਆਪਣੀ ਮਸ਼ੀਨ ਫਿਕਸ ਕੀਤੀ ਹੁੰਦੀ ਆ ਹੈਗੀ ਫੱਟੇ ਦੇ ਵਿੱਚ, ਉੱਥੋਂ ਵਲ ਚੱਕਣਾ ਆਪਾਂ ਨੇ ਤੇ ਐਦਾਂ ਹੀ ਆਪਾਂ ਵਲ ਰੱਖ ਲੈਣਾ। ਇਹ ਦੋ ਢਾਈ ਇੰਚ ਬਣਦਾ ਹੁੰਦਾ, ਸਾਰਾ ਢਾਈ ਇੰਚ ਬਣ ਜਾਂਦਾ ਹੁੰਦਾ।
ਠੀਕ ਹੈ ਜੀ। ਤੇ ਇੱਦਾਂ ਆਪਾਂ ਬਲ ਦੇ ਉੱਪਰ ਬਲ ਜਿਹੜਾ ਹੈਗਾ ਥੋੜ੍ਹੇ ਥੋੜ੍ਹੇ ਗੈਪ ਨਾਲ ਰੱਖੀ ਜਾਣਾ। ਜਿਹੜੀ ਆਪਣੀ ਹੈਵੀ ਸਲਵਾਰ ਹੁੰਦੀ ਆ, ਉਹਦੇ ਵਿੱਚ ਆਪਾਂ ਗੈਪ ਜਿਹੜਾ ਹੈਗਾ ਉਹ ਜ਼ਿਆਦਾ ਵੀ ਦੇ ਸਕਦੇ ਆ। ਹੁਣ ਇਹ ਆਪਾਂ ਮੂਹਰੇ ਮੂਹਰੇ ਜੇ ਹੀ ਰੈਡੀ ਕਰਨੇ ਨੇ ਤਾਂ ਕਿ ਆਪਣੀ ਸਲਵਾਰ ਜਿਹੜੀ ਹੈਗੀ ਆ ਉਹ ਬੈਕ ਵਾਲੀ ਸਾਈਡ ਘੁੰਮੇ ਨਾ, ਠੀਕ ਹੈ ਜੀ। ਇਸੇ ਲਈ ਮੈਂ ਮੂਹਰੇ ਚਾਰ ਇੰਚ ਦੀ ਜਗ੍ਹਾ ਦੇ ਵਿੱਚ ਹੀ ਰੈਡੀ ਕਰ ਕਰੂੰਗੀ ਮੈਂ ਬਲ। ਜਿਹੜੀ ਆਪਣੀ ਨਾਰਮਲ ਸਲਵਾਰ ਹੁੰਦੀ ਆ, ਉਹਦੇ ਵਿੱਚ ਆਪਾਂ ਸੱਤ ਅੱਠ ਇੰਚ ਦੇ ਵਿੱਚ ਰੈਡੀ ਕਰ ਸਕਦੇ ਹੁੰਦੇ ਆ ਬਲ, ਪਰ ਇਹਦੇ ਵਿੱਚ ਮੈਂ ਚਾਰ ਇੰਚ ਦੇ ਵਿੱਚ ਹੀ ਰੈਡੀ ਕਰੂੰਗੀ, ਸੱਤ ਇੰਚ ਜਗ੍ਹਾ ਜਿਹੜੀ ਹੈਗੀ ਉਹ ਪਿੱਛੇ ਛੱਡ ਦੂੰਗੀ। ਹੁਣ ਦੇਖੋ, ਆਪਾਂ ਨਾਪ ਕੇ ਜ਼ਰੂਰ ਦੇਖ ਲੈਣਾ ਤਾਂ ਕਿ ਆਪਾਂ ਨੂੰ ਗਿਆਰਾਂ ਇੰਚ ਕੱਪੜਾ ਚਾਹੀਦਾ ਗਾ ਹਨਾ ਮੂਹਰੇ ਬੈਲਟ ਜੜਨ ਵਾਸਤੇ। ਹੁਣ ਆਪਾਂ ਇੱਥੋਂ ਇੰਚੀ ਟੇਪ ਰੱਖਣਾ, ਪਿੱਛੇ ਦੇਖੋ ਕੱਟ ਜਿਹੜਾ ਲਾਇਆ ਸੀ ਉਹਦੇ ਤੱਕ ਨਾਪਣਾ। ਹੁਣ ਇਹ ਗਿਆਰਾਂ ਇੰਚ ਹੀ ਹੋ ਗਿਆ ਮੇਰਾ। ਹੁਣ ਮੈਨੂੰ ਮੂਹਰਲੀ ਬੈਲਟ ਜੜਨ ਵਾਸਤੇ ਗਿਆਰਾਂ ਇੰਚ ਜਿਹੜਾ ਹੈਗਾ ਉਹ ਮੇਰਾ ਪੂਰਾ ਹੋ ਗਿਆ, ਠੀਕ ਹੈ। ਚਾਰ ਇੰਚ ਦੇ ਵਿੱਚ ਬਲ ਔਰ ਸੱਤ ਇੰਚ ਜਗ੍ਹਾ ਜਿਹੜੀ ਹੈਗੀ ਉਹ ਪਿੱਛੇ ਛੱਡੀ ਆ, ਠੀਕ ਹੈ ਜੀ, ਖਾਲੀ ਛੱਡਤੀ ਉਹ ਜਗ੍ਹਾ ਮੈਂ। ਜਿਹੜਾ ਬੈਕ ਵਾਲਾ ਕੱਟ ਸੀ ਉਹਦੇ ਤੱਕ ਮੈਂ ਨਾਪ ਰਹੀ ਹਾਂ ਹੁਣ ਇਹਨੂੰ। ਹੁਣ ਮੇਰਾ ਇੱਧਰਲੀ ਸਾਈਡ ਇੱਕ ਵਾਲੇ ਪਾਸੇ ਗਿਆਰਾਂ ਇੰਚ ਹੋ ਗਿਆ, ਗਿਆਰਾਂ ਇੰਚ ਹੀ ਮੈਂ ਦੂਸਰੇ ਵਾਲੇ ਪਾਸੇ ਰੱਖੂੰਗੀ। ਹੁਣ ਦੇਖੋ ਤੁਸੀਂ, ਮੈਂ ਤੁਹਾਨੂੰ ਸਮਝਾਉਣੀ ਆ, ਚਾਰ ਇੰਚ ਦੇ ਵਿੱਚ ਮੈਂ ਬਲ ਰੈਡੀ ਕਰ ਲਏ, ਸੱਤ ਇੰਚ ਜਗ੍ਹਾ ਮੈਂ ਖਾਲੀ ਛੱਡਤੀ ਪਿੱਛੇ। ਇਹ ਮੇਰਾ ਬੈਕ ਵਾਲਾ ਕੱਟ ਹੋ ਗਿਆ ਜਿੱਥੇ ਮੇਰੀ ਬੈਕ ਵਾਲੀ ਬੈਲਟ ਜੜੀ ਜਾਊਗੀ, ਠੀਕ ਹੈ ਜੀ। ਤੇ ਇਦਾਂ ਹੀ ਆਪਾਂ ਦੂਸਰੇ ਵਾਲੇ ਪਾਸੇ ਬਲ ਰੈਡੀ ਕਰ ਲੈਣੇ ਨੇਗੇ। ਇਹ ਤੇ ਵੀ ਆਪਾਂ ਮਸ਼ੀਨ ਦਾ ਜਿਹੜਾ ਆਪਣਾ ਫੱਟਾ ਹੈਗਾ ਉਹਦੇ ਹਿਸਾਬ ਨਾਲ ਹੀ ਆਪਾਂ ਬਲ ਚੱਕ ਲੈਣਾ, ਠੀਕ ਹੈ। ਦੇਖੋ, ਇਹ ਨਿਸ਼ਾਨ ਤਾਂ ਹਰੇਕ ਮਸ਼ੀਨ ਦੇ ਵਿੱਚ ਲੱਗਿਆ ਹੀ ਹੁੰਦਾ ਹੋਊਗਾ। ਤੇ ਇਦਾਂ ਹੀ ਆਪਾਂ ਢਾਈ ਇੰਚ ਦਾ ਬਲ ਜਿਹੜਾ ਹੈਗਾ ਉਹ ਚੱਕੀ ਜਾਣਾ ਤੇ ਆਪਾਂ ਇਦਾਂ ਬਲ ਦੇ ਉੱਪਰ ਬਲ ਰੱਖੀ ਜਾਣਾ, ਠੀਕ ਹੈ ਜੀ, ਥੋੜੇ ਥੋੜੇ ਸਪੇਸ ਨਾਲ, ਠੀਕ ਹੈ। ਥੋੜਾ ਥੋੜਾ ਹੀ ਆਪਾਂ ਗੈਪ ਰੱਖਣਾਗਾ। ਬਸ ਤੁਸੀਂ ਇਹ ਧਿਆਨ ਜ਼ਰੂਰ ਰੱਖਣਾ ਵੀ ਜਦੋਂ ਤੁਸੀਂ ਬਲ ਪਾ ਲਏ ਨਾ ਤਿੰਨ ਚਾਰ ਇੰਚ ਦੇ ਵਿੱਚ, ਤੁਸੀਂ ਨਾਪ ਕੇ ਜ਼ਰੂਰ ਦੇਖਣਾਗਾ ਕਿ ਆਪਾਂ ਨੂੰ ਜਿੰਨੀ ਵੀ ਤੁਹਾਡੀ ਬੈਲਟ ਹੈਗੀ ਉਨੀ ਜਗ੍ਹਾ ਬਚ ਜੇ। ਹੁਣ ਆ ਮੇਰਾ ਕੱਟ ਆ ਗਿਆ, ਉਸ ਤੋਂ ਪਹਿਲਾਂ ਹੀ ਮੈਂ ਨਾਪ ਕੇ ਦੇਖ ਲੂੰਗੀ ਕਿ ਮੇਰੇ ਕਿੰਨੇ ਇੰਚ ਦੇ ਵਿੱਚ ਬਲ ਰੈਡੀ ਹੋ ਗਏ ਨੇ, ਠੀਕ ਹੈ। ਤੇ ਦੇਖੋ, ਹਜੇ ਇਹ ਮੇਰਾ ਵੱਧ ਪਿਆ, ਬਾਰਾਂ ਇੰਚ ਹੋ ਗਿਆ। ਹੁਣ ਇੱਕ ਵਲ ਮੈਂ ਹੋਰ ਚੱਕ ਲੂੰਗੀ ਤਾਂ ਕਿ ਮੇਰਾ ਗਿਆਰਾਂ ਇੰਚ ਹੀ ਰਹਿ ਜਾਵੇ, ਠੀਕ ਹੈ ਜੀ। ਇਦਾਂ ਬਸ ਤੁਸੀਂ ਨਾ ਜਿੱਦਾਂ ਹੀ ਤੁਸੀਂ ਵਲ ਪਾਉਣੇ ਨੇ, ਤੁਸੀਂ ਨਾਪ ਕੇ ਜ਼ਰੂਰ ਦੇਖ ਲਿਆ ਕਰੋ ਫਿਰ, ਤਾਂ ਕਿ ਘਾਟ ਵਾਧ ਨਾ ਹੋਵੇ। ਹੁਣ ਦੇਖੋ, ਹੁਣ ਮੇਰਾ ਪੂਰਾ ਗਿਆਰਾਂ ਇੰਚ ਆ ਗਿਆ ਇੱਥੇ ਤੇ ਗਿਆਰਾਂ ਹੀ ਮੈਨੂੰ ਚਾਹੀਦਾ ਸੀ। ਹੁਣ ਇੱਧਰ ਵੀ ਗਿਆਰਾਂ ਇੰਚ ਦੇ ਮੇਰੇ ਵਲ ਪੈ ਗਏ ਆ। ਹੁਣ ਦੇਖੋ, ਤੁਸੀਂ ਧਿਆਨ ਨਾਲ ਦੇਖਣਾ, ਚਾਰ ਇੰਚ ਦੇ ਵਿੱਚ ਮੇਰੇ ਵਲ ਹੋ ਗਏ ਦੋਨੇ ਪਾਸੇ ਤੇ ਸੱਤ ਸੱਤ ਇੰਚ ਜਗ੍ਹਾ ਮੈਂ ਛੱਡਤੀ ਆ। ਸੱਤ ਤੇ ਚਾਰ ਗਿਆਰਾਂ ਹੋ ਗਏ, ਦੋਨੋਂ ਵਾਲੇ ਪਾਸੇ ਮੇਰੀ ਗਿਆਰਾਂ ਗਿਆਰਾਂ ਇੰਚ ਜਗ੍ਹਾ ਹੋ ਗਈ ਬਲਾਂ ਵਾਲੀ ਸਾਈਡ ਤੇ ਗਿਆਰਾਂ ਗਿਆਰਾਂ ਹੀ ਬੈਕ ਵਾਲੇ ਆਸਣ ਤੇ ਹੋ ਗਈ, ਠੀਕ ਹੈ ਜੀ। ਤੇ ਬਾਈ ਇੰਚ ਮੇਰਾ ਪੂਰਾ ਹੋ ਗਿਆ। ਹੁਣ ਦੇਖੋ, ਮੈਂ ਹੁਣ ਨਾਪ ਕੇ ਬਲ ਪਾਏ ਨਾ, ਇਸੇ ਲਈ ਜਿੰਨੀ ਮੇਰੀ ਬੈਲਟ ਆਈ ਆ ਉਨਾ ਹੀ ਮੇਰਾ ਆਇਆ, ਠੀਕ ਹੈ। ਤੁਸੀਂ ਇਸੇ ਹਿਸਾਬ ਨਾਲ ਹੀ ਪਿੱਛੇ ਜਿੰਨੀ ਵੀ ਤੁਹਾਡੀ ਬੈਲਟ ਹੈਗੀ ਆ ਪਿੱਛੇ ਜਗ੍ਹਾ ਛੱਡ ਲੈਣੀ ਆ ਤੇ ਜਿੰਨੀ ਤੁਹਾਡੀ ਬੈਲਟ ਹੈਗੀ ਆ ਮੂਹਰੇ ਤੁਸੀਂ ਬਲ ਪਾ ਲੈਣੇ ਨੇ, ਠੀਕ ਹੈ ਉਹਦਾ। ਤੇ ਗਿਆਰਾਂ ਹੁਣ ਇੱਧਰ ਹੋ ਗਿਆ ਸੀ, ਗਿਆਰਾਂ ਦੂਸਰੀ ਵਾਲੀ ਸਾਈਡ ਹੋ ਗਿਆ, ਠੀਕ ਹੈ ਜੀ। ਬਾਈ ਇੰਚ ਦੀ ਮੇਰੀ ਬੈਲਟ ਰੈਡੀ ਹੋ ਗਈ ਆ। ਹੁਣ ਮਤਲਬ ਸਲਵਾਰ ਰੈਡੀ ਹੋ ਗਈ ਹੈ। ਤੇ ਹੁਣ ਆਪਾਂ ਇਦਾਂ ਹੀ ਬੈਲਟ ਜਿਹੜੀ ਹੈਗੀ ਉਹ ਰੈਡੀ ਕਰ ਰੱਖੀ ਆ ਬਾਈ ਇੰਚ ਦੀ ਮੈਂ। ਤੇ ਪਰ ਫੇਰ ਵੀ ਆਪਾਂ ਨਾ ਕੀ ਕਰਨਾ ਹੁੰਦਾ, ਇੱਕ ਵਾਰ ਨਾਪ ਕੇ ਦੇਖ ਲਿਆ ਕਰੋ। ਦੇਖੋ ਆਪਾਂ ਇਦਾਂ ਰੱਖਣੀ ਆ ਬੈਲਟ, ਆਪਣੀ ਤਸੱਲੀ ਲਈ ਫੇਰ ਵੀ ਇੱਕ ਵਾਰ ਨਾਪ ਕੇ ਦੇਖ ਲਓ ਤਾਂ ਕਿ ਫੇਰ ਬਾਅਦ ਘੱਟ ਨਾ ਹੋਵੇ। ਮੇਰੀ ਬੈਲਟ ਜਿਹੜੀ ਹੈਗੀ ਆ ਦੇਖੋ ਇਹ ਪੂਰੀ ਆ, ਹੁਣ ਜਦੋਂ ਮੈਂ ਜੜਾਈ ਕਰੂੰਗੀ ਨਾ ਇਹਦੀ ਉਹ ਬਿਲਕੁਲ ਪੂਰੀ ਹੀ ਆਊਗੀ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਸਲਵਾਰ ਦਾ ਇਹ ਉਲਟਾ ਵਾਲਾ ਪਾਸਾ ਹੈਗਾ ਹਨਾ, ਆਪਾਂ ਬੈਲਟ ਨੂੰ ਸਿੱਧਾ ਕਰਕੇ ਨਾ ਇਹਦੇ ਅੰਦਰ ਵਾਲੀ ਸਾਈਡ ਪਾਉਣਾਗਾ। ਆਪਾਂ ਕੀ ਕਰਨਾ, ਇਹਦਾ ਨੇਫੇ ਵਾਲੀ ਸਿਲਾਈ ਫੜਨੀ ਆ ਤੇ ਇਹਨੂੰ ਆਪਾਂ ਇਦਾਂ ਸਲਵਾਰ ਨਾਲ ਅਟੈਚ ਕਰ ਲੈਣਾ, ਠੀਕ ਹੈ ਜੀ, ਦੋਨੋਂ ਸਿਲਾਈਆਂ ਨੂੰ ਮਿਲਾ ਕੇ ਤੇ ਇਹਨੂੰ ਅੰਦਰ ਵਾਲੀ ਸਾਈਡ ਕਰ ਲਓ ਬੈਲਟ ਨੂੰ ਤੁਸੀਂ ਸਿੱਧਾ ਕਰਕੇ ਬੈਲਟ ਨੂੰ, ਠੀਕ ਹੈ। ਤੇ ਇਦਾਂ ਆਪਾਂ ਬਲ ਨੀਚੇ ਵਾਲੀ ਸਾਈਡ ਰੱਖ ਲੈਣੇ ਨੇ ਤਾਂ ਕਿ ਆਪਣਾ ਜਿਹੜਾ ਪੈਰ ਹੈਗਾ ਉਹ ਬਲਾਂ ਦੇ ਵਿੱਚ ਫਸੇ ਨਾ। ਤੇ ਹੁਣ ਜਦੋਂ ਬੈਕ ਵਾਲਾ ਆਸਣ ਆਊਗਾ ਨਾ, ਉਸ ਤੋਂ ਪਹਿਲਾਂ ਹੀ ਤੁਸੀਂ ਨਾਪ ਕੇ ਦੇਖ ਲੈਣਾ ਕਿ ਪੂਰਾ ਆ ਰਿਹਾ ਨਾ। ਹੁਣ ਦੇਖੋ ਮੇਰੀ ਸਿਲਾਈ ਤੇ ਸਿਲਾਈ ਜਿਹੜੀ ਹੈਗੀ ਉਹ ਬਿਲਕੁਲ ਮੈਚ ਹੋ ਰਹੀ ਹੈ ਬੈਕ ਵਾਲੇ ਆਸਣ ਨਾਲ ਔਰ ਬੈਲਟ ਵਾਲੀ ਸਿਲਾਈ, ਠੀਕ ਹੈ ਜੀ। ਤੇ ਇਦਾਂ ਤੁਸੀਂ ਨਾਪ ਕੇ ਦੇਖ ਲਿਆ ਕਰੋ ਉਸ ਤੋਂ ਪਹਿਲਾਂ ਹੀ, ਤਾਂ ਕਿ ਤੁਹਾਡੀ ਜਿਹੜੀ ਹੁੰਦੀ ਆ ਆਪਣੀ ਬੈਲਟ ਉਹ ਘਟੇ ਵਧੇ ਨਾ, ਠੀਕ ਆ, ਤੁਹਾਨੂੰ ਪਤਾ ਲੱਗਦਾ ਰਹੇ। ਤੇ ਇਦਾਂ ਹੁਣ ਆਪਣੀ ਬੈਲਟ ਦੇਖੋ ਆਪਾਂ ਨਾਪ ਕੇ ਹੀ ਜੜੀ ਆ, ਇਹ ਬਿਲਕੁਲ ਪੂਰੀ ਆਊਗੀ, ਦੇਖੋ ਨਾ ਘਟੀ ਆ ਇਹ ਨਾ ਹੀ ਵਧੀ ਆ। ਜੇ ਤੁਸੀਂ ਇਦਾਂ ਨਾਪ ਕੇ ਬੈਲਟ ਜੜੋਗੇ ਨਾ ਤਾਂ ਤੁਹਾਡੀ ਬੈਲਟ ਕਦੇ ਵੀ ਘਟੂਗੀ ਵਧੂਗੀ ਨਹੀਂ, ਨਾ ਹੀ ਤੁਹਾਡੇ ਵਾਲ ਜਿਹੜੇ ਹੈਗੇ ਨੇ ਉਹ ਘੱਟ ਵੱਧ ਹੋਣਗੇ। ਹੁਣ ਦੇਖੋ ਆਪਣੀ ਪੂਰੀ ਆ ਗਈ ਆ ਬੈਲਟ ਤੇ ਆਪਾਂ ਇਦਾਂ ਇਹਨੂੰ ਜੜ ਲੈਣਾਗਾ, ਇਦਾਂ ਬਿਲਕੁਲ ਸਹੀ ਜੜੀ ਜਾਂਦੀ ਹੁੰਦੀ ਆ ਬੈਲਟ, ਠੀਕ ਹੈ। ਹੁਣ ਦੇਖੋ ਇਹ ਵਲ ਪਾਉਣ ਦਾ ਨਾ ਬਿਲਕੁਲ ਸਹੀ ਤਰੀਕਾ ਹੁੰਦਾ ਗਾ ਜੇ ਤੁਸੀਂ ਇੱਦਾਂ ਵਲ ਪਾਉਂਗੇ। ਹੁਣ ਦੇਖੋ ਆਪਾਂ ਚਾਰ ਚਾਰ ਇੰਚ ਦੇ ਵਿੱਚ ਵਲ ਜਿਹੜੇ ਹੈਗੇ ਨੇ ਦੋਨੋਂ ਵਾਲੇ ਪਾਸੇ ਰੈਡੀ ਕਰ ਲੈਣੇ। ਹੁਣ ਆਪਾਂ ਪੌਂਚਾ ਜਿਹੜਾ ਹੈਗਾ ਉਹ ਰੈਡੀ ਕਰਾਂਗੇ। ਆਪਾਂ ਕੀ ਕਰਨਾ, ਆਪਾਂ ਪੌਂਚਾ ਇੱਦਾਂ ਫੜਨਾ, ਨੀਚੋਂ ਇਹਦਾ ਹਾਫ ਕਰ ਲੈਣਾਗਾ, ਠੀਕ ਹੈ ਜੀ। ਹਾਫ ਦੇ ਵਿੱਚ ਆਪਾਂ ਇਹਦਾ ਕੱਟ ਲਗਾ ਲੈਣਾ ਤਾਂ ਕਿ ਆਪਾਂ ਦੋਨੇ ਵਾਲੇ ਪਾਸੇ ਆਪਾਂ ਬਰਾਬਰ ਬਰਾਬਰ ਵਲ ਪਾ ਸਕੀਏ, ਠੀਕ ਹੈ। ਆਪਾਂ ਡੇਢ ਜਾਂ ਦੋ ਇੰਚ ਸਲਾਈਆਂ ਦਾ ਛੱਡ ਦੇਣਾ ਬੈਕ ਵਾਲੇ ਪਾਸੇ ਪਹਿਲਾਂ। ਹੁਣ ਜਿਹੜਾ ਬਾਕੀ ਕੱਪੜਾ ਹੋਊਗਾ ਉਹਦੇ ਵਿੱਚ ਆਪਾਂ ਵਲ ਪਾ ਲਵਾਂਗੇ। ਹੁਣ ਸਲਾਈਆਂ ਦਾ ਆਪਾਂ ਪਹਿਲਾਂ ਹੀ ਛੱਡ ਲਿਆ। ਹੁਣ ਆਪਾਂ ਸੈਂਟਰ ਦੇ ਵਿੱਚੋਂ ਵਲ ਪਾਉਣਾ ਸਟਾਰਟ ਕਰਾਂਗੇ, ਠੀਕ ਹੈ ਜੀ। ਇੱਕ ਵਾਲੇ ਪਾਸੇ ਨਹੀਂ ਆਪਾਂ ਕਰਨਾ ਹੈਗਾ, ਸੈਂਟਰ ਦੇ ਵਿੱਚੋਂ ਆਪਾਂ ਅੰਦਰ ਵਾਲੀ ਸਾਈਡ ਨੂੰ ਵਲ ਰੱਖਣਾ ਇਹ, ਠੀਕ ਹੈ। ਇੱਕ ਵਾਲੀ ਸਾਈਡ ਆਪਾਂ ਪਹਿਲਾਂ ਵਲ ਪਾ ਰਹੇ ਹਾਂ। ਦੇਖੋ ਅੰਦਰ ਵਾਲੀ ਸਾਈਡ ਮੈਂ ਵਲਾਂ ਦਾ ਮੂੰਹ ਰੱਖ ਰਹੀ ਹੈਗੀ ਤੇ ਅੱਧੇ ਕੁ ਇੰਚ ਦਾ ਤੁਸੀਂ ਵਲ ਜਿਹੜਾ ਹੈਗਾ ਉਹ ਚੱਕਣਾ। ਜੇ ਤੁਸੀਂ ਜ਼ਿਆਦਾ ਚੌੜਾ ਚੱਕੋਗੇ ਨਾ ਤਾਂ ਇਹਦਾ ਘੇਰ ਜਿਹਾ ਹੁੰਦਾ ਜਿਹੜਾ ਉਹ ਜ਼ਿਆਦਾ ਹੀ ਫਿਰ ਖੁੱਲਾ ਹੋ ਜਾਂਦਾ, ਠੀਕ ਆ, ਫਿਰ ਉਹ ਸੋਹਣੀ ਨਹੀਂ ਲੱਗਦੀ ਹੈਗੀ ਸਲਵਾਰ। ਤੇ ਇਦਾਂ ਤੁਸੀਂ ਇਹਦੇ ਵਿੱਚ ਚਾਰ ਕੁ ਵਲ ਪੈਣਗੇ, ਠੀਕ ਹੈ, ਬਿਲਕੁਲ ਪਿੱਛੇ ਆਪਾਂ ਸਲਾਈਆਂ ਦਾ ਛੱਡ ਕੇ ਬਾਕੀ ਆਪਾਂ ਵਲ ਰੈਡੀ ਕਰ ਲਓ, ਠੀਕ ਹੈ। ਤੇ ਦੇਖੋ ਆਪਣੇ ਚਾਰ ਕੁ ਵਲ ਪਏ ਨੇ, ਠੀਕ ਹੈ ਜੀ। ਚਾਰ ਵਲ ਇੱਧਰ ਪੈ ਗਏ, ਚਾਰ ਹੀ ਆਪਾਂ ਉੱਧਰ ਪਾ ਲੈਣੇ ਨੇ। ਪਰ ਤੁਸੀਂ ਵਲ ਪਾਉਣ ਵੇਲੇ ਇਹ ਜ਼ਰੂਰ ਧਿਆਨ ਰੱਖਣਾ ਵੀ ਬਸ ਜਿਹੜਾ ਤੁਹਾਡਾ ਪੌਂਚਾ ਹੈਗਾ ਨਾ ਉਹ ਪੂਰਾ ਆਉਂਦਾ ਹੋਵੇ। ਹੁਣ ਦੇਖੋ ਮੈਨੂੰ ਸੱਤ ਇੰਚ ਪੌਂਚਾ ਚਾਹੀਦਾ ਤਾਂ ਮੈਨੂੰ ਚੌਦਾਂ ਇੰਚ ਜਗ੍ਹਾ ਚਾਹੀਦੀ ਆ, ਸੱਤ ਉੱਧਰ ਸੱਤ ਉੱਧਰ, ਠੀਕ ਹੈ। ਜਦੋਂ ਮੇਰਾ ਪੌਂਚਾ ਫੋਲਡ ਹੋਊਗਾ ਨਾ ਫਿਰ ਸੱਤ ਇੰਚ ਮੇਰਾ ਪੌਂਚਾ ਫਿਰ ਰੈਡੀ ਰਹਿ ਜਾਊਗਾ। ਸਲਾਈਆਂ ਦਾ ਆਪਾਂ ਪਹਿਲਾਂ ਹੀ ਰੱਖ ਲਿਆ ਹਨਾ। ਬਸ ਤੁਸੀਂ ਇਹ ਹਿਸਾਬ ਰੱਖਣਾ ਕਿ ਤੁਸੀਂ ਚੌਦਾਂ ਇੰਚ ਦੇ ਵਿੱਚ ਵਲ ਰੈਡੀ ਕਰ ਲੈਣੇ ਨੇ ਟੋਟਲ ਦੋਨੋਂ ਵਾਲੀ ਸਾਈਡ ਦੇ ਮਿਲਾ ਕੇ।
ਤੇ ਇਦਾਂ ਤੁਸੀਂ ਇੱਧਰ ਵੀ ਚਾਰ ਕੁ ਜਿਹੜੇ ਵਲ ਹੈਗੇ ਨੇ ਉਹ ਰੈਡੀ ਕਰ ਲੈਣੇ ਨੇ, ਸਲਾਈਆਂ ਦਾ ਛੱਡ ਦੇਣਾ ਪਿੱਛੇ, ਠੀਕ ਹੈ। ਬਸ ਇਦਾਂ ਜਿੰਨਾ ਵੀ ਤੁਹਾਡਾ ਪੌਂਚਾ ਹੋਵੇ ਤੁਸੀਂ ਉਸ ਹਿਸਾਬ ਨਾਲ ਆਪਣੇ ਵਲ ਨੇ ਜਿਹੜੇ ਉਹ ਰੈਡੀ ਕਰ ਲਓ। ਦੇਖੋ ਮੈਂ ਨਾਪ ਕੇ ਦੇਖੂੰਗੀ ਆਪਣਾ ਪੌਂਚਾ ਵੀ ਮੇਰਾ ਪੂਰਾ ਆ ਰਿਹਾ ਹੈ ਨਾ, ਤੇ ਮੈਨੂੰ ਸੱਤ ਇੰਚ ਪੌਂਚਾ ਚਾਹੀਦਾ। ਦੇਖੋ ਸੱਤ ਇੰਚ ਮੇਰਾ ਪੌਂਚਾ ਹੋ ਗਿਆ, ਬਾਕੀ ਮੇਰਾ ਸਲਾਈਆਂ ਦਾ ਹੋ ਗਿਆ, ਠੀਕ ਹੈ ਜੀ। ਹੁਣ ਮੇਰੇ ਪੂਰੇ ਜਿਹੜੇ ਵਲ ਨੇ ਉਹ ਰੈਡੀ ਹੋਏ ਨੇ, ਇਦਾਂ ਤੁਸੀਂ ਨਾਪ ਕੇ ਵਲ ਰੈਡੀ ਕਰ ਲੈਣੇ ਨੇ। ਤੇ ਦੇਖੋ ਇਹ ਮੈਂ ਨਾ ਸਵਾ ਕੁ ਇੰਚ ਬੁਕਰਮ ਲਈ ਹੈ ਚੌੜੀ, ਸਵਾ ਕੁ ਇੰਚ ਦਾ ਪੌਂਚਾ ਜਿਹੜਾ ਹੈਗਾ ਉਹ ਮੈਂ ਰੱਖੂੰਗੀ। ਇਹ ਮੇਰਾ ਵਧਵਾਂ ਹੋਊਗਾ ਪੌਂਚਾ ਨੀਚੇ ਸਲਵਾਰ ਦੇ, ਤੇ ਤੁਸੀਂ ਇੰਨਾ ਕੁ ਚੌੜਾ ਕੱਪੜਾ ਲੈ ਲੈਣਾ ਕਿ ਇਹ ਬੁਕਰਮ ਦੇ ਉੱਪਰ ਫੋਲਡ ਹੋ ਜਾਵੇ ਇੱਦਾਂ, ਠੀਕ ਹੈ। ਤੇ ਇਹ ਨਾ ਜਦੋਂ ਆਪਾਂ ਜੜਾਈ ਕਰਾਂਗੇ ਨਾ, ਉਹ ਤੁਹਾਨੂੰ ਮੈਂ ਅੱਗੇ ਦਿਖਾਉਣੀ ਆ ਕਿ ਕਿਵੇਂ ਆਪਾਂ ਇਹਦੀ ਜੜਾਈ ਕਰਾਂਗੇ। ਇੰਨਾ ਕੁ ਵੱਧ ਰੱਖ ਲੈਣਾ ਬਸ ਕੱਪੜਾ, ਤੇ ਦੂਸਰੀ ਵਾਲੀ ਸਾਈਡ ਆਪਾਂ ਸਿਲਾਈ ਦਾ ਰੱਖ ਲੈਣਾ ਜਿਹੜਾ ਆਪਾਂ ਪੌਂਚੇ ਨਾਲ ਜੜਾਂਗੇ, ਠੀਕ ਹੈ। ਹੁਣ ਇਹ ਸਲਵਾਰ ਦੀ ਸਿੱਧੀ ਵਾਲੀ ਸਾਈਡ ਆ, ਬੁਕਰਮ ਨੂੰ ਪਹਿਲਾਂ ਆਪਾਂ ਇਦਾਂ ਨੀਚੇ ਰੱਖ ਲੈਣਾ ਇਹਦੇ, ਠੀਕ ਹੈ ਜੀ। ਇਹ ਸਿੱਧੀ ਵਾਲੀ ਸਾਈਡ ਆ, ਉੱਪਰ ਵਾਲੀ ਸਾਈਡ, ਤੇ ਮੈਂ ਪੁੱਠੇ ਵਾਲੇ ਪਾਸੇ ਹੁਣ ਬੁਕਰਮ ਦੀ ਜੜਾਈ ਕਰ ਰਹੀ ਹਾਂ। ਹੁਣ ਮੈਂ ਬੁਕਰਮ ਨੂੰ ਉੱਪਰ ਰੱਖ ਲੂੰਗੀ ਤਾਂ ਕਿ ਮੇਰੀ ਸਿਲਾਈ ਜਿਹੜੀ ਹੈਗੀ ਉਹ ਬੁਕਰਮ ਦੇ ਉੱਪਰ ਨਾ ਚੱਲੇ, ਮੈਨੂੰ ਦਿਖਦੀ ਰਹੇ, ਠੀਕ ਹੈ। ਬੁਕਰਮ ਵਾਲਾ ਸਾਈਡ ਮੈਂ ਉੱਪਰ ਰੱਖ ਲੂੰਗੀ, ਠੀਕ ਹੈ ਜੀ। ਹੁਣ ਜਿਹੜੀ ਬੁਕਰਮ ਆਪਾਂ ਮੋੜਨੀ ਆ ਨਾ, ਉਹ ਸਲਵਾਰ ਦੇ ਸਿੱਧੇ ਵਾਲੇ ਪਾਸੇ ਫੋਲਡ ਕਰਾਂਗੇ ਆਪਾਂ। ਹੁਣ ਤੁਸੀਂ ਅੱਗੇ ਬਸ ਧਿਆਨ ਨਾਲ ਦੇਖਿਓ ਵੀ ਆਪਾਂ ਕਿਵੇਂ ਫੋਲਡ ਕਰਨੀ ਆ। ਹੁਣ ਦੇਖੋ ਇਹ ਉਲਟੀ ਸਾਈਡ ਹੈ ਜਿਹੜੀ ਮੈਂ ਹੁਣ ਇਹ ਉਲਟੀ ਵਾਲੀ ਸਾਈਡ ਹੈ ਸਲਵਾਰ ਦੀ। ਹੁਣ ਆਪਾਂ ਬੁਕਰਮ ਨੂੰ ਇਦਾਂ ਸਿੱਧੀ ਵਾਲੀ ਸਾਈਡ ਆਪਾਂ ਫੋਲਡ ਕਰਾਂਗੇ ਉੱਪਰ, ਠੀਕ ਹੈ। ਪਹਿਲਾਂ ਆਪਾਂ ਨਾ ਆਹ ਜਿਹੜੇ ਧਾਗੇ ਜੇ ਹੈਗੇ ਨੇ ਆਪਾਂ ਇਹਨੂੰ ਅੰਦਰ ਕਰਕੇ ਇਦਾਂ ਸਿਲਾਈ ਲਗਾ ਲੈਣੀ ਆ ਦਬਵੀਂ। ਹੁਣ ਇੱਥੇ ਹੀ ਆਪਾਂ ਲੈਸ ਦਾ ਡਿਜ਼ਾਈਨ ਜਿਹੜਾ ਹੈਗਾ ਉਹ ਬਣਾਵਾਂਗੇ। ਜਿੱਥੇ ਜਿੱਥੇ ਆਪਾਂ ਸਿਲਾਈ ਲਾ ਲਈ ਨਾ ਹੁਣ ਦਬਵੀਂ, ਉੱਥੇ ਉੱਥੇ ਆਪਾਂ ਲੈਸ ਧਰ ਦੇਵਾਂਗੇ, ਠੀਕ ਹੈ ਜੀ। ਤੇ ਇਦਾਂ ਆਪਾਂ ਲੈਸ ਰੱਖ ਕੇ ਲੈਸ ਦਾ ਜਿਹੜਾ ਡਿਜ਼ਾਈਨ ਆ ਉਹ ਉੱਪਰ ਵਾਲੀ ਸਾਈਡ ਰੱਖ ਲਵਾਂਗੇ, ਬੁਕਰਮ ਵਾਲੀ ਸਾਈਡ ਆ ਜਿਹੜੀ ਉਹ ਇਹਦਾ ਕੰਨੀ ਜੀ ਰੱਖ ਲਵਾਂਗੇ। ਮਤਲਬ ਡਿਜ਼ਾਈਨ ਉੱਪਰ ਵਾਲੀ ਸਾਈਡ ਹੋ ਗਿਆ ਔਰ ਜਿਹੜੀ ਇਹਦੀ ਬਾਰਡਰ ਜਿਹਾ ਹੈਗਾ ਲੈਸ ਦਾ ਉਹ ਆਪਾਂ ਬੁਕਰਮ ਵਾਲੀ ਸਾਈਡ ਰੱਖ ਲਿਆ, ਠੀਕ ਹੈ। ਤੇ ਹੁਣ ਤੁਸੀਂ ਧਿਆਨ ਨਾਲ ਦੇਖਣਾ, ਇਹ ਸਲਵਾਰ ਦੀ ਸਿੱਧੀ ਵਾਲੀ ਸਾਈਡ ਆ ਜਿੱਧਰ ਮੈਂ ਲੈਸ ਲਗਾਈ ਆ। ਹੁਣ ਆਪਾਂ ਕੀ ਕਰਨਾ, ਜਿਹੜਾ ਇਹ ਕੱਪੜਾ ਹੈਗਾ ਨਾ ਇਦਾਂ ਆਪਾਂ ਲੈਸ ਦੇ ਉੱਪਰ ਇਹਨੂੰ ਫੋਲਡ ਕਰ ਦੇਣਾ, ਠੀਕ ਹੈ ਜੀ। ਹੁਣ ਇਹ ਆਪਣੀ ਸਿੱਧੀ ਵਾਲੀ ਸਾਈਡ ਹੋ ਗਈ, ਉਲਟੇ ਵਾਲੇ ਸਾਈਡ ਆਪਾਂ ਬੁਕਰਮ ਜੜੀ ਸੀ ਔਰ ਸਿੱਧੀ ਵਾਲੀ ਸਾਈਡ ਆਪਾਂ ਫੋਲਡ ਕੀਤੀ ਹੈ, ਠੀਕ ਹੈ ਜੀ। ਬਸ ਤੁਸੀਂ ਇੰਨਾ ਕੁ ਧਿਆਨ ਰੱਖਿਓ। ਹੁਣ ਆਪਾਂ ਜਿਹੜਾ ਪੌਂਚਾ ਹੈਗਾ ਉਹ ਪੂਰੀ ਫਿਨਿਸ਼ਿੰਗ ਦੇ ਨਾਲ ਆਪਾਂ ਮੋੜਨਾ, ਕਿਉਂਕਿ ਇਹ ਹੁਣ ਆਪਣਾ ਸਿੱਧੀ ਵਾਲੀ ਸਾਈਡ ਆ, ਆਪਣੀ ਪੂਰੀ ਫਿਨਿਸ਼ਿੰਗ ਹੋਣੀ ਚਾਹੀਦੀ ਹੈ ਪੌਂਚੇ ਦੇ ਵਿੱਚ। ਬਸ ਤੁਸੀਂ ਧਿਆਨ ਨਾਲ ਇਦਾਂ ਫੋਲਡ ਕਰ ਲੈਣਾ, ਇਹਦੇ ਉੱਪਰ ਫੋਲਡ ਕਰ ਦੇਣਾ ਮਤਲਬ ਲੈਸ ਦੇ। ਹੁਣ ਦੇਖੋ ਜਿਹੜਾ ਆਪਣਾ ਪੌਂਚਾ ਹੈਗਾ ਉਹ ਫਿਨਿਸ਼ਿੰਗ ਦੇ ਨਾਲ ਰੈਡੀ ਹੋ ਗਿਆ। ਹੁਣ ਆਪਾਂ ਦੂਸਰੀ ਵਾਲੀ ਸਾਈਡ ਵੀ ਆਪਾਂ ਲੈਸ ਲਗਾ ਲਵਾਂਗੇ ਇਹਦੇ, ਤਾਂ ਕਿ ਜਿਹੜਾ ਆਪਣਾ ਡਿਜ਼ਾਈਨ ਹੈਗਾ ਉਹ ਹੋਰ ਵਧੀਆ ਲੱਗ ਸਕੇ, ਠੀਕ ਹੈ। ਦੋਨੋਂ ਵਾਲੇ ਪਾਸੇ ਆਪਣੇ ਬਾਰਡਰ ਜਿਹਾ ਬਣ ਜਾਵੇ ਲੈਸ ਦਾ। ਤੇ ਇਦਾਂ ਤੁਸੀਂ ਪੌਂਚਾ ਰੈਡੀ ਕਰ ਲੈਣਾ। ਤੇ ਵਲ ਉਮੀਦ ਕਰਦੀ ਤੁਹਾਨੂੰ ਸਮਝ ਆ ਗਿਆ ਹੋਊਗਾ ਕਿ ਆਪਾਂ ਵਲ ਕਿਵੇਂ ਪਾਉਣੇ ਨੇ, ਠੀਕ ਹੈ ਜੀ। ਦੇਖੋ ਆਪਣਾ ਪੌਂਚਾ ਜਿਹੜਾ ਹੈਗਾ ਰੈਡੀ ਹੋ ਗਿਆ। ਹੁਣ ਉਲਟੇ ਵਾਲੀ ਸਾਈਡ ਵੀ ਆਪਣੇ ਕੋਈ ਧਾਗਾ ਨਹੀਂ ਆਇਆ, ਇਸੇ ਲਈ ਆਪਾਂ ਉਲਟੀ ਵਾਲੀ ਸਾਈਡ ਹੀ ਜੜਨੀ ਸ਼ੁਰੂ ਕੀਤੀ ਸੀ ਬੁਕਰਮ, ਤੇ ਉਹਨੂੰ ਆਪਾਂ ਸਿੱਧੇ ਵਾਲੇ ਪਾਸੇ ਫਿਰ ਫੋਲਡ ਕਰਤਾ, ਠੀਕ ਹੈ, ਸਲਵਾਰ ਦੇ।
ਤੇ ਸੱਤ ਇੰਚ ਮੇਰਾ ਪੌਂਚਾ ਹੈਗਾ। ਦੇਖੋ ਇਦਾਂ ਤੁਸੀਂ ਸੱਤ ਇੰਚ ਤੇ ਜਿੰਨਾ ਵੀ ਤੁਹਾਡਾ ਪੌਂਚਾ ਹੋਵੇ ਤੁਸੀਂ ਨਿਸ਼ਾਨ ਲਗਾ ਲਓ ਤੇ ਆਪਾਂ ਬਸ ਇਹਨੂੰ ਇਦਾਂ ਤਕੋਨਾ ਜਿਹਾ ਹੀ ਰੱਖਣਾਗਾ ਸਿਲਾਈ ਨੂੰ, ਠੀਕ ਹੈ। ਤੇ ਆਪਾਂ ਹਲਕੀ ਹਲਕੀ ਸਿਲਾਈ ਜਿਹੜੀ ਹੈਗੀ ਆ ਉਹ ਭਰ ਲੈਣੀ ਆ, ਹਲਕਾ ਹਲਕਾ ਹੀ ਕੱਪੜਾ ਛੱਡਣਾ ਆਪਾਂ ਤਾਂ ਕਿ ਫਿਰ ਇਹਦੇ ਵਿੱਚ ਖਿਚਾਵ ਵਗੈਰਾ ਨਾ ਆਵੇ ਕੋਈ, ਠੀਕ ਹੈ। ਇਦਾਂ ਹੀ ਆਪਾਂ ਦੂਸਰੀ ਵਾਲੀ ਸਾਈਡ ਜਿਹੜੀ ਹੈਗੀ ਆ ਉਹ ਸਿਲਾਈ ਭਰ ਲਿਓ ਤੁਸੀਂ। ਤੇ ਇੱਕ ਵਾਲੀ ਸਾਈਡ ਮੈਂ ਹੁਣ ਤੁਹਾਨੂੰ ਲਾਉਣੀ ਦੱਸਤੀ ਆ ਸਿਲਾਈ, ਠੀਕ ਹੈ ਜੀ। ਹੁਣ ਦੇਖੋ ਆਪਣਾ ਪੌਂਚਾ ਜਿਹੜਾ ਹੈਗਾ ਉਹ ਫਿਨਿਸ਼ਿੰਗ ਦੇ ਨਾਲ ਪੂਰਾ ਰੈਡੀ ਹੋ ਗਿਆ ਤੇ ਇਦਾਂ ਤੁਸੀਂ ਪਠਾਣੀ ਸਲਵਾਰ ਦਾ ਜਿਹੜਾ ਪੌਂਚਾ ਹੈਗਾ ਉਹ ਰੈਡੀ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਆਪਣਾ ਪੌਂਚਾ ਜਿਹੜਾ ਹੈਗਾ ਉਹ ਕਿੰਨੀ ਫਿਨਿਸ਼ਿੰਗ ਦੇ ਨਾਲ ਰੈਡੀ ਹੋਇਆ, ਠੀਕ ਹੈ ਜੀ। ਇਦਾਂ ਹੀ ਤੁਸੀਂ ਦੂਸਰਾ ਵਾਲਾ ਪੌਂਚਾ ਵੀ ਰੈਡੀ ਕਰ ਲੈਣਾ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ। ਜੇ ਤੁਹਾਨੂੰ ਨਹੀਂ ਵੀ ਸਮਝ ਆਈ ਹੈਗੀ ਕਿਸੇ ਗੱਲ ਦੀ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ, ਠੀਕ ਹੈ।
ਤੇ ਤੁਸੀਂ ਵੀ ਇਦਾਂ ਬਣਾ ਕੇ ਦੇਖਿਓ ਸਲਵਾਰ। ਉਮੀਦ ਕਰਦੇ ਤੁਹਾਨੂੰ ਵੀਡੀਓ ਜਿਹੜੀ ਹੈਗੀ ਉਹ ਵਧੀਆ ਲੱਗੀ ਹੋਊਗੀ ਤੇ ਸਮਝ ਆ ਗਈ ਹੋਊਗੀ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਤੁਸੀਂ ਆਹ ਦੇਖ ਲਓ ਵੀ ਇਦਾਂ ਆਪਣੀ ਵੇਅਰ ਕੀਤੀ ਹੋਈ ਲੱਗਦੀ ਹੁੰਦੀ ਹੈ ਇਹ ਸਲਵਾਰ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।